ਤੇ ਆਸ ਕਰਦੇ ਹਾਂ ਕਿ ਸਾਨੂੰ ਕਿਤੇ ਜਗ੍ਹਾ ਮਿਲ ਜਾਵੇ, ਕੋਈ ਮੈਡੀਕਲ ਕੈਂਪ ਜਿਹੜਾ ਉਹ ਲਗਾਇਆ ਜਾਵੇ ਇਸ ਜਗ੍ਹਾ ਦੇ ਉੱਪਰ, ਤਾਂ ਕਿ ਲੋਕਾਂ ਨੂੰ ਸਹਾਇਤਾ ਜਿਹੜੀ ਉਹ ਮਿਲ ਸਕੇ। ਹੜ੍ਹ ਜਿਹੜੇ ਆ, ਅਜੇ ਬਹੁਤ ਲੰਬਾ ਸਮਾਂ ਲੱਗੇਗਾ, ਸਿਆਲ ਤੱਕ 2-3 ਮਹੀਨੇ ਇਸ ਇਲਾਕੇ ਦੀ ਜਿਹੜੀ ਉਹ ਸੇਵਾ ਕਰਨੀ ਪਵੇਗੀ ਤੇ ਫਿਰ ਜਿਹੜਾ ਇਲਾਕਾ ਆਪਣੇ ਪੈਰਾਂ ਸਿਰ ਖੜ੍ਹਾ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਹਨ ਭਾਈ ਇੰਦਰਜੀਤ ਸਿੰਘ ਜੀ ਬਾਬਾ ਬਕਾਲਾ। ਤੇ ਆਪਾਂ ਇੱਕ ਜਿੱਥੇ ਹੋਰ ਸਾਨੂੰ ਗੱਲ ਕਹਿਣੀ ਪੈ ਰਹੀ ਆ, ਜਿੱਥੇ ਆਮ ਹੀ ਵੀਡੀਓ ਜਿਹੜੀਆਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਕਿ ਇੱਥੋਂ ਲਗਭਗ ਇੱਥੇ ਜਿਹੜੇ ਪਾਣੀ ਦੇ ਅੰਦਰ ਪਿੰਡ ਆ, ਉਹਨਾਂ ਵਾਸਤੇ ਤੇ ਚੀਜ਼ਾਂ ਰਸਦ ਪਾਣੀ ਜ਼ਰੂਰੀ ਆ, ਪਰ ਇਹਨਾਂ ਕਸਬਿਆਂ ਵਿੱਚ ਲਗਭਗ ਜਿਹੜਾ ਵਾ ਸੜਕਾਂ ਸਭ ਭਰੀਆਂ ਨਜ਼ਰ ਆਉਂਦੀਆਂ ਵਾ, ਜਿਹੜੇ ਕਿ ਜਿਨ੍ਹਾਂ ਦੇ ਘਰਾਂ ਤੱਕ ਵੀ ਰਾਸ਼ਨ ਪਹੁੰਚ ਰਿਹਾ ਤੇ ਸੜਕਾਂ ਉੱਤੇ ਆਣ ਕੇ ਤੇ ਉਹ ਫੇਰ ਵੀ ਲੋਕਾਂ ਕੋਲੋਂ ਹਰ ਤਰੀਕੇ ਨਾਲ ਜਿਹੜਾ ਵਾ ਰਾਸ਼ਨ ਲੈਣ ਦੀ ਕੋਸ਼ਿਸ਼ ਕਰਦੇ ਆ। ਸੋ ਇਹ ਬੜੀ ਸਾਡੇ ਵਾਸਤੇ, ਪੰਜਾਬੀਆਂ ਵਾਸਤੇ ਇੱਕ ਸ਼ਰਮ ਵਾਲੀ ਗੱਲ ਆ, ਕਿਉਂਕਿ ਜਦੋਂ ਸਾਡੇ ਘਰਾਂ ਵਿੱਚ ਰਾਸ਼ਨ ਪਹੁੰਚ ਰਿਹਾ ਤੇ ਫਿਰ ਆਪਾਂ ਕਿਤੇ ਜਿਹੜੇ ਰਾਸ਼ਨ ਲੈ ਕੇ ਆ ਰਹੇ ਆ, ਬੜੀ ਦੂਰੋਂ ਦੂਰੋਂ ਲੈ ਕੇ ਆ ਰਹੇ, ਬੜੀ ਸ਼ਰਧਾ ਨਾਲ, ਇੱਥੋਂ ਪੰਜਾਬ ਵਿੱਚੋਂ ਵੀ, ਦੂਜਿਆਂ ਜ਼ਿਲ੍ਹਿਆਂ ਵਿੱਚੋਂ ਤੇ ਹੋਰ ਵੀ ਦੂਰ ਦੂਰ ਤੱਕ ਜਿਹੜੀਆਂ ਸੰਗਤਾਂ ਜਿਹੜੀਆਂ ਕਿ ਦੂਸਰੀਆਂ ਸਟੇਟਾਂ ਵਿੱਚੋਂ ਵੀ ਰਾਸ਼ਨ ਪਾਣੀ ਲੈ ਕੇ ਆ ਰਹੀਆਂ। ਸੋ ਪੰਜਾਬ ਵਾਸੀਆਂ, ਮੈਂ ਤਾਂ ਖਾਸ ਕਰਕੇ ਆਪਣੀ ਕੌਮ, ਸਿੱਖ ਕੌਮ ਨੂੰ ਇਹ ਗੱਲ ਕਹਿਣਾ ਚਾਹੂੰਗਾ, ਜੇ ਕੋਈ ਸਾਡੀ ਕੌਮ ਦਾ ਵੀਰ ਵੀ ਇਹੋ ਜਿਹੇ ਕੰਮ ਵਿੱਚ ਲੱਗਿਆ ਜਿਹੜਾ ਕਿ ਨਜਾਇਜ਼ ਰਾਸ਼ਨ ਇਕੱਠਾ ਕਰ ਰਿਹਾ, ਤੇ ਉਹਨੂੰ ਗੁਰੂ ਨਾਨਕ ਪਾਤਸ਼ਾਹ ਦੀ ਵਾਸਤਾ ਸੱਚੇ ਪਾਤਸ਼ਾਹ ਦਾ ਕਿ ਇਹੋ ਜਿਹਾ ਕੰਮ ਜਿਹੜਾ ਸਿੱਖ ਵਾਸਤੇ ਸ਼ੋਭਾ ਨਹੀਂ ਦਿੰਦਾ। ਤੇ ਹੋਰ ਵੀ ਜਿੰਨੇ ਪੰਜਾਬ ਵਾਸੀ ਜਿਹੜੇ ਇਹੋ ਜਿਹਾ ਕੋਈ ਕੰਮ ਕਰ ਰਹੇ ਆ, ਜਿਹੜੇ ਕਿ ਨਜਾਇਜ਼ ਰਾਸ਼ਨ ਇਕੱਠਾ ਕਰ ਰਹੇ ਆ, ਜਿਹੜੀਆਂ ਆਪਾਂ ਸੋਸ਼ਲ ਮੀਡੀਆ ਤੇ ਵੇਖਦੇ ਆ, ਜਿਸ ਤਰ੍ਹਾਂ ਆਪਾਂ ਹੁਣ ਵੀ ਤੁਹਾਨੂੰ ਵਿਖਾ ਲੈਂਦੇ, ਇਹ ਔਰਤਾਂ ਜਿਹੜੀਆਂ ਸਾਹਮਣੇ ਉਹ ਤੁਹਾਨੂੰ ਵਿਖਾ ਦੇਣਾ, ਹੁਣ ਵੀ ਇਹ ਸੜਕ ਉੱਤੇ ਖੜੀਆਂ ਵਾ ਤੇ ਹੋਰ ਵੀ ਇੱਥੇ ਨੌਜਵਾਨ ਜਿਹੜੇ ਆ ਉਹ ਵੇਖਣ ਨੂੰ ਪੂਰੇ ਨਸ਼ਈ ਲੱਗਦੇ ਆ। ਤੁਹਾਨੂੰ ਇੱਧਰ ਵੀ ਵਿਖਾ ਦਿੰਦੇ ਆ, ਇੱਧਰ ਉਹ ਵੇਖੋ ਸਾਹਮਣੇ ਜਿਹੜੇ ਪਾਣੀ ਦੇ ਵਿੱਚ ਨੌਜਵਾਨ, ਇਹ ਵੀ ਜਿਹੜੇ ਆ ਕੋਈ ਇਹੋ ਜਿਹੇ ਰਾਸ਼ਨ ਲੈਣ ਦੇ ਹੱਕਦਾਰ ਨਹੀਂ ਗੇ। ਇਹ ਸਿਰਫ ਜਿਹੜੇ ਆ ਜਾਂ ਤੇ ਰਾਸ਼ਨ ਇਕੱਠਾ ਕਰਨ ਜਾਂ ਕਿ ਆਪਣਾ ਨਸ਼ੇ ਦੀ ਪੂਰਤੀ ਵਾਸਤੇ ਇਹ ਸਾਰਾ ਕੁਝ ਜਿਹੜੇ ਆ ਕਰ ਰਹੇ ਆ। ਸੋ ਇਹ ਬੜੀ ਔਖੀ ਘੜੀ ਆ ਪੰਜਾਬ ਉੱਤੇ ਬਣੀ ਆ ਤੇ ਸਾਨੂੰ ਸਾਰਿਆਂ ਨੂੰ, ਜਿਨ੍ਹਾਂ ਨੂੰ ਲੋੜ ਆ, ਉਹਨਾਂ ਨੂੰ ਰਾਸ਼ਨ ਜਿਹੜਾ ਲੈਣਾ ਚਾਹੀਦਾ। ਨਜਾਇਜ਼ ਜਿਹੜੀਆਂ ਵਾ ਕੋਈ ਚੀਜ਼ਾਂ ਜਿਹੜੀਆਂ ਆਪਾਂ ਨੂੰ ਨਹੀਂ ਇਕੱਠੀਆਂ ਕਰਨੀਆਂ ਚਾਹੀਦੀਆਂ, ਲੋੜ ਅਨੁਸਾਰ ਚੀਜ਼ਾਂ ਲਓ, ਕਿਉਂਕਿ ਸੰਗਤਾਂ ਦੂਰ ਦੂਰ ਤੋਂ ਰੋਜ਼ਾਨਾ ਹੀ ਆ ਰਹੀਆਂ ਵਾ, ਇਹ ਤੁਹਾਡੇ ਵਾਸਤੇ ਆ ਰਹੀਆਂ ਵਾ। ਇਸ ਕਰਕੇ ਆਪਾਂ ਜਿਹੜੀਆਂ ਵਾ ਰਾਸ਼ਨ ਜਿਹੜਾ ਓਨਾ ਹੀ ਲੈਣਾ ਚਾਹੀਦਾ ਜਿੰਨਾ ਸਾਨੂੰ ਲੋੜ ਆ। ਤੇ ਪਾਣੀ ਦੀ ਮਿਕਦਾਰ ਫੇਰ ਵਧੀ ਆ ਤੇ ਲੱਗਦਾ ਵਾ ਵੀ ਹਜੇ, ਕਿਉਂਕਿ ਹੁਣ ਫਿਰ ਮੌਸਮ ਠੀਕ ਹੋਇਆ, ਇੱਕ ਅੱਧੇ ਦਿਨ ਵਿੱਚ ਪਾਣੀ ਜਿਹੜਾ ਵਾ ਘਟਣਾ ਲਗਭਗ ਜਾਪਦਾ ਸ਼ੁਰੂ ਹੋਏਗਾ। ਸੋ ਤੁਸੀਂ ਵੇਖਦੇ ਰਹੋ Wattan Di Mitti CHANNEL. ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੁਸੀਂ ਵੇਖ ਸਕਦੇ ਜੇ ਕਿ ਚੀਜ਼ਾਂ ਦੇ ਢੇਰ ਲੱਗੇ ਆ ਸਾਹਮਣੇ। ਘਰੇਲੂ ਸਮਾਨ ਖਾਣ ਵਾਸਤੇ ਹਰ ਇੱਕ ਤਰੀਕੇ ਦਾ ਸਮਾਨ ਜਿਹੜਾ ਵਾ ਇੱਥੇ। ਮੈਡੀਕਲ ਕੈਂਪ ਵੀ ਚੱਲ ਰਿਹਾ।
ਸਾਹਮਣੇ ਤੁਸੀਂ ਦੇਖ ਸਕਦੇ ਹੋ ਮੈਡੀਕਲ ਕੈਂਪ, ਇਹ ਵੀਰ ਜਿਹੜੇ ਆ ਸਾਰੇ ਸੇਵਾ ਕਰ ਰਹੇ ਆ। ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਰਜਿੰਦਰ ਸਿੰਘ ਜੀ।
ਤੇ ਕਿਹਨਾਂ ਵੱਲੋਂ ਇਹ ਸਾਰਾ ਜਿਹੜਾ?
ਇਹ ਵੀਰ ਜੀ, ਇਹ ਨਰੋਲ ਸੰਸਥਾ ਵਾ, ਪਹਿਲ ਗਰੁੱਪ ਤੇ ਐਗਰੋਫੈਡ, ਤੇ ਉਹ ਨਰੋਲ ਹੀ ਸੰਗਤ ਦੀ ਸੇਵਾ ਚੱਲ ਰਹੀ ਹੈ ਜੀ। ਕਿਸੇ ਨਾਲ ਪਾਰਟੀਕੂਲਰ ਕਿਸੇ ਨਾਲ ਕੋਈ ਸੰਬੰਧ ਨਹੀਂ ਹੈਗਾ। ਵੀਰ ਜੀ, ਸਾਡਾ ਨਗਰ ਛੇਹਰਟਾ ਅੰਮ੍ਰਿਤਸਰ ਹੈ ਜੀ। ਮੇਰੇ ਨਾਲ ਚਾਰ ਪੰਜ ਵੀਰ ਮੇਰੇ ਆਏ ਨੇ, ਮੈਡੀਸਨ ਦੀ ਸੇਵਾ ਸ਼ੁਰੂ ਕੀਤੀ ਸੀਗੀ। ਬਾਅਦ 'ਚ ਟੀਮਾਂ ਸਾਨੂੰ ਸਰਕਾਰ ਵੱਲੋਂ ਮੁਹੱਈਆ ਮੇ ਬੀ ਹੋਈਆਂ ਨੇ, ਇਹ ਵੀ ਆਪਣੀ ਸੇਵਾ ਕਰ ਰਹੀਆਂ ਨਾਲ। ਆਹ ਮਗਰਲੇ ਬੰਨੇ ਸਾਡੇ ਕੋਲ ਵਾਰਿਸ ਪੰਜਾਬ ਦਾ ਗਰੁੱਪ ਬੈਠਾ, ਉਹ ਵੀ ਨਾਲ ਸੇਵਾ ਕਰਨ ਡਿਆ। ਤੇ ਆਉਂਦੀ ਜਾਂਦੀ ਸੰਗਤ ਜੋ ਵੀ ਤਿਲ ਫੁੱਲ ਸੰਗਤ ਦਾ ਆਉਣ ਡਿਆ ਹੈ, ਉਹ ਅਸੀਂ ਬੇਨਤੀ ਕਰ ਰਹੇ ਹਾਂ, ਸਾਰਿਆਂ ਨੂੰ ਰਿਕੁਐਸਟ ਕਰ ਰਹੇ ਹਾਂ ਹੱਥ ਜੋੜ ਕੇ ਕਿ ਜਿਸ ਬੰਦੇ ਨੂੰ ਜਿਹੜੀ ਚੀਜ਼ ਦੀ ਲੋੜ ਆ ਨਾ ਜੀ, ਉਹ ਅਸੀਂ ਸਰਵੇ ਕਰਕੇ ਦੇਖ ਕੇ ਉਹਨਾਂ ਦੇ ਘਰ ਆਪ ਸਾਡੀ ਟੀਮ ਦੇ ਕੇ ਆਊਗਾ ਜੀ। ਚਾਹੇ ਸਾਡੇ ਕੋਲ ਪਾਣੀ ਲੈ ਲੈਣ, ਕਣਕ ਲੈ ਲੈਣ, ਰਾਸ਼ਨ ਲੈਣਾ ਮਗਰੋਂ ਰਿਕੁਐਸਟ ਕਰ ਲਾਂਗੇ ਆਪਾਂ, ਆਪਣਾ ਮੈਡੀਸਨ ਸਾਡੇ ਕੋਲ ਹੈਗੀ ਆ, ਜਿਹੜੀ ਚੀਜ਼ ਦੀ ਜ਼ਰੂਰਤ ਆ ਦਵਾਂਗੇ ਜੀ।
ਹੋਰ ਕੋਈ ਸੰਗਤਾਂ ਨੂੰ ਕੋਈ ਕਹਿਣਾ ਚਾਹੋ?
ਨਹੀਂ, ਸਾਰਿਆਂ ਨੂੰ ਬੇਨਤੀ ਇਹੀ ਹੈ ਜੀ, ਦੋ ਸੇਵਾ ਲੰਗਰ, ਤਿਲ ਫੁੱਲ ਸੰਗਤ ਦਾ ਬੜਾ ਮੁਸ਼ਕਲ ਇਕੱਠਾ ਕਰਕੇ ਹਰਿਆਣੇ ਤੋਂ, ਜੰਮੂ ਕਸ਼ਮੀਰ ਤੋਂ, ਲੁਧਿਆਣੇ ਤੋਂ, ਸੰਗਰੂਰ ਤੋਂ ਬਹੁਤ ਸੰਗਤ ਲੈ ਕੇ ਆ ਰਹੀ ਹੈ ਜੀ। ਬੇਨਤੀ ਇਹੋ ਕਿ ਜਿਹੜਾ ਵੀ ਲੈ ਕੇ ਆ ਰਿਹਾ ਜੀ, ਦੁਰਵਰਤੋਂ ਨਾ ਕਿਸੇ ਚੀਜ਼ ਦੀ ਹੋਵੇ, ਜਿਹਨੂੰ ਆਪਾਂ ਕਾਲਾ ਬਾਜ਼ਾਰੀ ਕਹਿ ਦਈਏ, ਉਹ ਚੀਜ਼ ਨਾ ਇੱਥੇ ਕਿਸੇ ਦੀ ਹੋਵੇ। ਤੇ ਕੋਈ ਗੱਲ ਨਹੀਂ, ਬਾਕੀ ਜੇ ਕੋਈ ਦੋ ਚਾਰ ਮੈਂਬਰ ਸਾਨੂੰ ਇਹੋ ਜਿਹੇ ਲੱਭਦੇ ਵੀ ਆ ਜੀ, ਤੇ ਆਪਾਂ ਉਹਨਾਂ ਤੋਂ ਘਬਰਾਉਣਾ ਨਹੀਂ, ਉਹਨਾਂ ਨੂੰ ਦੇਣਾ, ਕਿੰਨਾ ਕੁ ਲੈ ਲੈਣਗੇ, ਲੈ ਲੈਣ। ਗੁਰੂ ਦਾ ਲੰਗਰ ਕਦੀ ਨਹੀਂ ਮੁੱਕਣ ਵਾਲਾ ਜੀ। ਇਹੋ ਕੌਮ ਹੈ ਜੀ।